ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਟਾਲਾ ਚਾਰਜ ਵਿੱਚ ਸੰਤਨ ਸ੍ਰੀ ਗੁਰੂ ਤੇ ਪਾਤਸ਼ਾਹ ਦਾ 350 ਸਾਲਾ ਸਿੱਧੀ ਦਿਵਸ ਤੋਂ ਮਨਾਇਆ ਜਾ ਰਹਾ ਹੈ ਉਹਦੇ ਸਭ ਵਿੱਚ ਨਗਰ ਕੀਰਤਨ ਰਾਜ ਗੁਰਦਾਰਾ ਗੁਰੂ ਤੇ ਪਾਤਸ਼ਾਹ ਬਟਾਲਾ ਤੇ ਰਾਕੇ ਹਾਸੀ ਸਬਜ਼ਾਰ ਤੇ ਦਾਸਾ ਬੁਲਾਇਆ ਤੇ ਆਇਆ ਕੋਈ ਨਵੇਂ ਕੀਰਤਨ ਦੀ ਸਮਾਪਤੀ ਗੁਰਦਾਰਾ ਗੁਰੂ ਤੇ ਪਾਤਸ਼ਾਹ ਹੋਵੇਗੀ ਸੰਤ ਸ੍ਰੀ ਤੇ ਪਾਤਸ਼ਾਹ ਜੀ ਨੇ ਜਦੋਂ ਸਾਡੀ ਸਾਦੇ ਦਿੱਤੀ ਉਹਦਾ ਕੋਈ ਫਿੱਟ ਮਿਲ ਨਹੀਂ ਸਕਦਾ ਔਰ ਕਿਉਂਕਿ ਕਾਤਲ ਜਿਹੜਾ ਸੀ ਉਹ ਆਪ ਔਰ ਉਹਦੇ ਸਾਹਮਣੇ ਪੇਸ਼ ਆਇਆ ਔਰ ਗੁਰੂ ਸਾਹਿਬ ਨੇ ਆਪਣਾ ਬਲਦਾਨ ਸਾਰੇ ਕੌਮਵਾਸ ਵਾਸਤੇ ਦਿੱਤਾ ਉਸ ਤੋਂ ਨਵਾਸਤੇ ਨਹੀਂ ਸਾਰਿਆਂ ਵਾਸਤੇ ਸੰਦਾ ਸੀ ਉਸ ਉਨ੍ਹਾਂ ਦਾ ਅਸੀਸ ਭਾਈ ਜੋਤਾ ਜੀ ਗਨਨਪੁਰ ਸਾਹਿਬ ਲੈ ਕੇ ਆਜੇ ਦਿੱਤੇ ਅੱਜ ਗੁਰਦਾਰ ਸੀਸ ਸਾਹਿਬ ਹੈ ਸਾਹਿਬ ਹੈ ਔਰ ਘਰ ਘਰ ਮਕਸੀ ਸਾਹਿਬ ਲਿਵਾਣਾ ਜਾ ਰਹੇ ਸੀ ਉਹ ਆਪਣੇ ਘਰ ਲੈ ਕੇ ਗਿਆ ਦਿੱਤੇ ਅੱਜ ਗੁਰਦਾਰ ਸੀ ਰਕਾਬਾ ਸਾਹਿਬ ਹੈ ਔਰ ਕੰਮ ਕਰਨ ਉਹ ਸੰਤਾ ਨੇ ਜੋ ਇਸ ਨਗਰ ਕੀਤੇ ਵਿੱਚ ਸ਼ਾਮਲ ਹੋਈਆਂ ਨੇ ਔਰ ਸਭ ਤੋਂ ਵੱਡਾ ਸਮਾਗ ਕਾਨੂੰਨ ਅਨੰਦਪੁਰ ਸਾਹਿਬ ਉਹਨਾਂ ਦਿੱਤੇ ਲੱਖਾਂ ਦੇ ਕਾਜ ਰੁਕਣ ਸੰਤਾ ਨੇ ਕਰਤੇ ਕਰਨੇ ਹੈ ਇੰਨੇ ਸਾਰੇ ਸੰਗਤਾਂ ਨਿਵਾਸੀ ਜੀ ਆਗਦੇ ਆ ਔਰ ਪ੍ਰਬੰਧਕ ਕਮੇਟੀ ਦਾ ਸਰਦਾਰ ਗੁਰਤੇਜਪਾਤ ਸਰਦਾਰ ਨੇ ਸਾਰੇ ਦਾ ਤਵਾਦ ਕਰਦੇ ਆ ਵਾਹਿਗੁਰੂ ਠੀਕਾ ਸਾਹਿਬ ਵਾਹਿਗੁਰੂ ਭੰਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲਦਾਮ ਨੂੰ ਮੁਖ ਰੱਖਦਾ ਹੋਇਆ ਗੁਰਦੁਆਰਾ ਗੁਰਤੇਜਪਾਤ ਸਾਹਿਬ ਗੁਰਦਾਨਗਲਾ ਪਰ ਸਬੂਚੀ ਪ੍ਰਬੰਧਕ ਕਮੇਟੀ ਅਤੇ ਨਗਰ ਦੇ ਐਮਐਲਏ ਸਾਹਿਬ ਔਰ ਉਹਨਾਂ ਦੇ ਜਿਹੜੇ ਸ਼੍ਰੇਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਦੇਵ ਸਿੰਘ ਜੀ ਗੋਰਾ ਜੀ ਦੇ ਸਹਿਯੋਗ ਦੇ ਨਾਲ ਇਹ ਨਗਰਕੂਟਨ ਜੋ ਹੈ ਸਜਾਇਆ ਜਾ ਰਿਹਾ ਹੈ ਜੇ 350 ਸਾਲਾਂ ਪੁਰਜ਼ਾਨ ਦੋਸਾ ਗੁਰਪ੍ਰੇਤ ਭਾਦਰ ਸਾਹਿਬ ਜੀ ਦਾ ਇਹ ਲਾਸਾਨੀ ਇਹ ਪਲਦਾਨ ਹੈ ਜੋ ਸਾਰੇ ਜਗਤ ਸੰਸਾਰ ਦੇ ਵਿੱਚ ਇਸੇ ਹੀ ਹੁਕਮ ਪਾਉਣਾ ਮਿਲਿਆ ਜਾਂਦਾ ਹੈ ਔਰ ਇਸ ਦੇ ਨਾਲ ਹੀ ਅੱਜ ਅਸੀਂ ਭਾਈ ਸਤੂ ਦਾਸ ਜੀ ਭਾਈ ਮਤੂ ਦਾਸ ਜੀ ਭਾਈ ਬਿਆਲਾ ਜੀ ਅਤੇ ਭਾਈ ਜਤਾ ਜੀ ਦੇ ਜੋ ਪਲੇਧਾਨ ਨੇ ਹੈ ਉਹ ਅਸੀਂ ਗਿਆਤ ਕਰਦੇ ਹਾਂ ਉਹਨਾਂ ਨੇ ਜੋ ਕੂੜ ਨੇ ਪਾਏ ਹਨ ਉਹਨਾਂ ਤੇ ਚੱਲਦਿਆ ਹੋਇਆ ਸਬੂਤੀ ਜੋ ਗੁਰਬਾਣ ਗਲਾਮ ਲੇਵਾ ਹੈ ਉਹਨਾਂ ਗੁਰੂ ਸਾਹਿਬਾਨ ਨੂੰ ਕਹਿੰਤੈ ਜਿਦੀ ਇੱਕ ਗੱਲ ਹੈ ਸਾਹ ਜੀ ਨੂੰ ਸਬਰ ਪਰ ਹੋ ਕਰਕੇ ਇਹਨਾਂ ਨੇ ਜੀਤਨ ਸਜਾ ਕਰਕੇ ਗੁਰੂ ਘਰ ਦੀਆਂ ਤੇ ਗੁਰੂ ਦੀਆਂ ਸੰਤਾਨ ਦੀਆਂ ਸੇਵਾਵਾਂ ਲਾ ਰਹੀਆਂ ਅਸੀਂ ਸਮੂਹ ਪ੍ਰਬੰਧਕ ਕਮੇਟੀ ਨਿਰੰਦਰ ਸਿੰਘ ਸਾਹਿਬਾਨ ਪ੍ਰਧਾਨ ਸਾਹਿਬ ਅਤੇ ਹੋਰ ਜ਼ਰ ਦੇ ਪਤਵੰਤੇਆਂ ਵੱਲੋਂ ਸਭ ਤੋਂ ਇਨਾਮਲੇਵਾ ਨੂੰ ਇਸ ਕਰਕੇ ਵਧਾਈ ਦਿੰਦੇ ਹਾਂ ਕਿ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਦੀ ਸੇਵਾ 'ਤੇ ਚੱਲੇ ਤਾਂ ਕਿ ਗੁਰੂ ਦੀ ਜੀ ਲਖਾਨੇ ਸਾਹਿਬ ਜਿਹੜਾ ਹੈ ਉਹ ਇਸੇ ਤਰ੍ਹਾਂ ਸਾਰੇ ਮਨਾਉਂਦੇ ਰਹਿਣ ਦੀ